ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਜਸਵੀਰ ਗੜੀ ਦਾ ਕਾਫਲਾ ਪਹੁੰਚਿਆ ਕੁਰਾਲੀ। ਵੱਡੀ ਗਿਣਤੀ ਦੇ ਵਿੱਚ ਗੱਡੀਆਂ ਅਤੇ ਮੋਟਰਸਾਈਕਲਾਂ ਦੇ ਵਿੱਚ ਨੌਜਵਾਨ ਕਰ ਰਹੇ ਹਨ ਇਸ ਕਾਫਲੇ ਦੇ ਵਿੱਚ ਸ਼ਮੂਲੀਅਤ। ਸਤਿ ਸ੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਕਿ ਅੱਜ ਅਖੀਰਲਾ ਦਿਨ ਆ ਚੋਣ ਪ੍ਰਚਾਰ ਦਾ, ਸ਼ਾਮ ਨੂੰ 6 ਵਜੇ ਤੱਕ ਦਾ ਅੱਜ ਸਮਾਂ ਜਿਹੜਾ ਚੋਣ ਕਮਿਸ਼ਨ ਦੁਆਰਾ ਦਿੱਤਾ ਗਿਆ ਹੈ ਤੇ ਅੱਜ ਵੱਡੇ ਜਿੱਥੇ ਨੇਤਾਵਾਂ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਚੋਣ ਰੈਲੀਆਂ ਕਰ ਰਹੇ ਨੇ, ਉਸ ਦੇ ਚੱਲਦੇ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਵੀ ਇੱਕ ਵੱਡਾ ਰੋਡ ਸ਼ੋਅ ਆ ਜਿਹੜਾ ਜਸਵੀਰ ਸਿੰਘ ਗੜੀ ਦੁਆਰਾ ਕੱਢਿਆ ਜਾ ਰਿਹਾ ਹੈ। ਕਾਫੀ ਤੰਜ ਨੇ ਜਿਹੜੇ ਉਹ ਵਿਰੋਧੀ ਪਾਰਟੀਆਂ ਦੇ ਉੱਤੇ ਕਸੇ ਜਾ ਰਹੇ ਨੇ। ਕੀ ਕੁਝ ਕਿਹਾ ਜਾ ਰਿਹਾ, ਆਓ ਤੁਹਾਨੂੰ ਵੀ ਸੁਣਾ ਦਿੰਨੇ ਆ।
ਅਨੰਦਪੁਰ ਸਾਹਿਬ ਸ਼ਹਿਰ ਖਾਲਸੇ ਦੀ ਜਨਮ ਭੂਮੀ ਆ, ਇੱਕ ਬਾਟੇ ਦੀ ਧਰਤੀ ਆ, ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਧਰਤੀ ਆ, ਪੰਜਾਂ ਪਿਆਰਿਆਂ ਦੀ ਧਰਤੀ ਆ ਤੇ ਇੱਕੋ ਹੀ ਸੜਕ ਚਾਰ ਮਾਰਗੀ ਆ। ਜਦੋਂ ਅਸੀਂ ਬੰਗਾ, ਗੜ੍ਹਸ਼ੰਕਰ, ਉਹ ਸਾਰਾ ਹੀ ਦੁਆਬਾ ਮਾਝਾ ਆਉਂਦਾ ਆ, ਟੁੱਟੀਆਂ ਸੜਕਾਂ ਤੋਂ ਆਉਂਦਾ ਆ ਜੀ ਦਸ਼ਮੇਸ਼ ਪਿਤਾ ਦੇ ਦਰ ਤੇ। ਉੱਥੇ ਨਾਲੇ ਹੀ 40 ਕਿਲੋਮੀਟਰ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਧਰਤੀ ਆ ਖੁਰਾਲਗੜ੍ਹ ਸਾਹਿਬ। ਟੁੱਟੀਆਂ ਸੜਕਾਂ, ਐਡੇ ਐਡੇ ਟੋਏ ਆ ਜੀ। ਕੱਲ੍ਹ ਮੈਂ ਰੋਡ ਸ਼ੋਅ ਕੱਢਿਆ। ਕਿਉਂ? ਇਹ ਪੰਥ ਦੇ ਠੇਕੇਦਾਰ ਕਹਿੰਦੇ ਸੀ ਰਾਜ ਨਹੀਂ ਸੇਵਾ। ਇਹ ਜਦੋਂ ਚੰਡੀਗੜ੍ਹ ਨੂੰ ਸੜਕਾਂ ਜਾਂਦੀਆਂ ਚਕਾਚੱਕ, ਸ਼ਿਮਲੇ ਨੂੰ ਜਾਂਦੀਆਂ ਸੜਕਾਂ ਚਕਾਚੱਕ, ਮਨਾਲੀ ਨੂੰ ਜਾਂਦੀਆਂ ਸੜਕਾਂ ਚਕਾਚੱਕ, ਬਈ ਗੁਰੂਆਂ ਦੇ ਦਰ ਨੂੰ ਜਾਂਦੀਆਂ ਸੜਕਾਂ ਜਿਹੜੀਆਂ ਉਹ ਚਕਾਚੱਕ ਕਿਉਂ ਨਹੀਂ ਬਈ? 3 ਕਰੋੜ ਪੰਜਾਬੀਆਂ ਨੂੰ ਅੱਜ ਜੇ ਇਤਿਹਾਸ ਲਿਖਿਆ ਜਾਣਾ ਆ ਕਿ 3 ਕਰੋੜ ਪੰਜਾਬੀਆਂ ਨੂੰ ਇੱਕੋ ਹੀ ਵੇਲੇ ਠੋਕ ਕੇ ਕਿਨ ਬਣਾਇਆ, ਠੋਕ ਕੇ ਕਿਨ ਬਣਾਇਆ, ਤਾਂ ਉੱਤਰ ਆਣਾ ਕੇਜਰੀਵਾਲ। 100 ਸਾਲ ਬਾਅਦ ਵੀ, 20 ਸਾਲ ਬਾਅਦ ਇਹ ਕਿਤਾਬਾਂ 'ਚ ਸਵਾਲ ਆਇਆ ਕਰਨਾ ਕਿ ਉਹ ਸਾਲ ਦੱਸੋ ਜਿਸ ਸਾਲ ਠੋਕ ਕੇ ਪੰਜਾਬੀਆਂ ਦਾ ਮੌਜੂ ਬਣਾਇਆ ਗਿਆ, ਤਾਂ 2022 ਲਿਖਿਆ ਜਾਇਆ ਕਰਨਾ, ਕੇਜਰੀਵਾਲ ਨੇ ਬਣਾਇਆ।
ਰਵਨੀਤ ਬਿੱਟੂ ਜੀ ਨੇ ਲੁਧਿਆਣੇ ਲਿਜਾ ਕੇ ਖਰਚਿਆ, ਮੁੜ ਕੇ ਨਹੀਂ ਆਇਆ। ਅਵਿਨਾਸ਼ ਰਾਏ ਖੰਨਾ ਜੀ ਨੇ ਹੁਸ਼ਿਆਰਪੁਰ ਲਿਜਾ ਕੇ ਖਰਚਿਆ, ਮੁੜ ਕੇ ਨਹੀਂ ਆਇਆ। ਪ੍ਰੇਮ ਸਿੰਘ ਚੰਦੂਮਾਜਰਾ ਜੀ ਨੇ 25 ਕਰੋੜ ਸਨੌਰ, ਘਨੌਰ ਤੇ ਪਟਿਆਲੇ ਖਰਚ ਦਿੱਤਾ। ਅੱਜ ਉਹ ਫਿਰ 25 ਕਰੋੜ ਦਾ ਡਾਕਾ ਮਾਰਨ ਲਈ ਗਲੀ ਗਲੀ ਘੁੰਮ ਰਿਹਾ ਆ। ਮਨੀਸ਼ ਤਿਵਾੜੀ ਜੀ ਨੇ ਇਲਾਕੇ ਦੇ ਲੋਕਾਂ ਦਾ 25 ਕਰੋੜ ਦਾ ਡਾਕਾ ਮਾਰਿਆ ਤੇ ਸੁਖਨਾ ਝੀਲ ਤੇ ਲਾਤਾ, ਲੁਧਿਆਣੇ ਲਾਤਾ। ਅੱਜ ਲੋਕਾਂ ਨੂੰ ਕਹਿ ਰਿਹਾ ਆ ਕਿ ਆ ਜਾਓ ਤੁਸੀਂ ਮੇਰੇ ਲਈ ਕੰਮ ਕਰਾਓ ਆ ਕੇ ਤੇ ਸੁਖਨਾ ਝੀਲ ਦੀ ਕਰਾਵਾਂ ਸੈਰ। ਔਰ ਅਕਾਲੀ ਦਲ ਨੇ ਪ੍ਰੇਮ ਸਿੰਘ ਚੰਦੂਮਾਜਰਾ ਮੁੜ ਕੇ ਦਿੱਤਾ 25 ਕਰੋੜ ਦਾ ਡਾਕਾ ਮਾਰਨ ਲਈ। ਵੀ ਕਿਉਂ ਬਈ? ਲੋਕ ਸਭਾ ਨੂੰ ਇਹ ਕੋਈ ਪ੍ਰੇਮ ਸਿੰਘ ਗੁਰੂ ਵਾਲਾ ਨਹੀਂ ਟੱਕਰੂਗਾ, ਪੰਥ ਵਾਲਾ? ਸਾਰੇ ਪ੍ਰੇਮ ਚੋਪੜੇ ਹੀ ਕਿਉਂ ਟੱਕਰ ਰਹੇ ਆ ਡਾਕਾ ਮਾਰਨ ਵਾਲੇ?
ਆ ਗਿਆ ਬਈ, ਆ ਗਿਆ। ਆ ਗਿਆ ਬਈ, ਆ ਗਿਆ। ਉਹ ਛਾ ਗਿਆ ਬਈ, ਛਾ ਗਿਆ। ਆ ਗਿਆ ਬਈ, ਆ ਗਿਆ। ਜਿੱਤੂਗਾ ਬਈ, ਜਿੱਤੂਗਾ। ਹਾਥੀ ਵਾਲਾ ਜਿੱਤੂਗਾ। ਉਹ ਜਿੱਤੂਗਾ ਬਈ, ਜਿੱਤੂਗਾ। ਹਾਥੀ ਵਾਲਾ ਜਿੱਤੂਗਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬਾਪ ਦੇ ਹੁੰਦੇ ਹੋਏ ਵੀ ਇਹਨਾਂ ਨੇ ਬਹੁਤ ਜਿਹੜਾ ਪਾਰਟੀ ਦਾ ਸਾਥ ਦਿੱਤਾ ਔਰ ਮਹਿਮਾ ਸਿੰਘ ਜੀ।
ਗਰਮ ਹੋ ਗਿਆ, ਬੰਦ ਹੋ ਗਿਆ ਮੇਰਾ।
ਸਾਡੇ ਸੱਤ ਵਿਧਾਨ ਸਭਾਵਾਂ ਦੇ ਇਕੱਠ ਸੀ, ਅਲੱਗ-ਅਲੱਗ ਤੌਰ ਤੇ ਰੋਡ ਸ਼ੋਅ ਹੋਏ। ਅੱਜ ਕੁਰਾਲੀ ਤੇ ਖਰੜ, ਮੋਹਾਲੀ, ਲਾਂਡਰਾਂ, ਇਹ ਸਾਰਾ ਇਲਾਕਾ ਰੋਡ ਸ਼ੋਅ ਦਾ ਆ।
ਔਰ ਜਿਸ ਤਰੀਕੇ ਨਾਲ ਲੋਕ ਸਭਾ ਦੇ ਵਿੱਚ 100 ਕਰੋੜ ਦਾ ਡਾਕਾ ਪਿਆ ਆ, ਪਿਛਲੇ 20 ਸਾਲਾਂ ਦੇ ਵਿੱਚ ਲੋਕ ਸਭਾ ਦੇ ਲੋਕ ਜਿਹੜੇ ਆ ਉਹ 100 ਕਰੋੜ ਦੇ ਡਾਕੇ ਦਾ ਸ਼ਿਕਾਰ ਹੋਏ ਆ। ਬਾਹਰੀ ਆਏ ਉਮੀਦਵਾਰਾਂ ਨੇ ਜਿਹੜਾ ਸਾਲਾਨਾ 25 ਕਰੋੜ ਦਾ 5 ਸਾਲਾਂ ਦੀ ਟਰਮ ਦਾ ਫੰਡ ਮਿਲਦਾ ਆ, ਰਵਨੀਤ ਬਿੱਟੂ ਜੀ ਨੇ ਲੁਧਿਆਣੇ ਲਿਜਾ ਕੇ ਖਰਚਿਆ, ਮੁੜ ਕੇ ਨਹੀਂ ਆਇਆ। ਅਵਿਨਾਸ਼ ਰਾਏ ਖੰਨਾ ਜੀ ਨੇ ਹੁਸ਼ਿਆਰਪੁਰ ਲਿਜਾ ਕੇ ਖਰਚਿਆ, ਮੁੜ ਕੇ ਨਹੀਂ ਆਇਆ। ਪ੍ਰੇਮ ਸਿੰਘ ਚੰਦੂਮਾਜਰਾ ਜੀ ਨੇ 25 ਕਰੋੜ ਸਨੌਰ, ਘਨੌਰ ਤੇ ਪਟਿਆਲੇ ਖਰਚ ਦਿੱਤਾ। ਅੱਜ ਉਹ ਫਿਰ 25 ਕਰੋੜ ਦਾ ਡਾਕਾ ਮਾਰਨ ਲਈ ਗਲੀ ਗਲੀ ਘੁੰਮ ਰਿਹਾ ਆ। ਮਨੀਸ਼ ਤਿਵਾੜੀ ਜੀ ਨੇ ਇਲਾਕੇ ਦੇ ਲੋਕਾਂ ਦਾ 25 ਕਰੋੜ ਦਾ ਡਾਕਾ ਮਾਰਿਆ ਤੇ ਸੁਖਨਾ ਝੀਲ ਤੇ ਲਾਤਾ, ਲੁਧਿਆਣੇ ਲਾਤਾ। ਅੱਜ ਲੋਕਾਂ ਨੂੰ ਕਹਿ ਰਿਹਾ ਆ ਕਿ ਆ ਜਾਓ ਤੁਸੀਂ ਮੇਰੇ ਲਈ ਕੰਮ ਕਰਾਓ ਆ ਕੇ ਤੇ ਸੁਖਨਾ ਝੀਲ ਦੀ ਕਰਾਵਾਂ ਸੈਰ। ਅੱਜ ਵੀ ਜਿਹੜੇ ਉਮੀਦਵਾਰ ਦਿੱਤੇ ਆ ਅਗਲੇ 25 ਕਰੋੜ ਦਾ ਡਾਕਾ ਮਾਰਨ ਲਈ, ਤਾਂ ਡਾਕਾ ਮਾਰਨ ਲਈ ਕਾਂਗਰਸ ਨੇ ਸੰਗਰੂਰ ਤੋਂ ਲਿਆ ਕੇ ਸਿੰਗਲਾ ਦਿੱਤਾ, ਝਾੜੂ ਵਾਲਿਆਂ ਨੇ ਮੱਧ ਪ੍ਰਦੇਸ਼ ਤੋਂ ਲਿਆ ਕੇ ਮਾਲਵਿੰਦਰ ਦਿੱਤਾ 25 ਕਰੋੜ ਦਾ ਡਾਕਾ ਮਾਰਨ ਲਈ, ਔਰ ਅਕਾਲੀ ਦਲ ਨੇ ਪ੍ਰੇਮ ਸਿੰਘ ਚੰਦੂਮਾਜਰਾ ਮੁੜ ਕੇ ਦਿੱਤਾ 25 ਕਰੋੜ ਦਾ ਡਾਕਾ ਮਾਰਨ ਲਈ। ਵੀ ਕਿਉਂ ਬਈ, ਲੋਕ ਸਭਾ ਨੂੰ ਇਹ ਕੋਈ ਪ੍ਰੇਮ ਸਿੰਘ ਗੁਰੂ ਵਾਲਾ ਨਹੀਂ ਟੱਕਰੂਗਾ, ਪੰਥ ਵਾਲਾ? ਸਾਰੇ ਪ੍ਰੇਮ ਚੋਪੜੇ ਹੀ ਕਿਉਂ ਟੱਕਰ ਰਹੇ ਆ ਡਾਕਾ ਮਾਰਨ ਵਾਲੇ? ਹੈਨਾ ਡਾਕਾ ਤਾਂ ਪ੍ਰੇਮ ਚੋਪੜਾ ਨਹੀਂ ਸੀ ਹਿੰਦੀ ਫਿਲਮਾਂ 'ਚ ਮਾਰਦਾ, ਜਿੰਨਾ ਲੋਕ ਸਭਾ ਅਨੰਦਪੁਰ ਸਾਹਿਬ 'ਚ ਵੱਜ ਗਿਆ। ਚਾਰਾਂ ਜ਼ਿਲ੍ਹਿਆਂ 'ਚ ਇੱਕ ਵੀ ਮੈਡੀਕਲ ਕਾਲਜ ਨਹੀਂ। ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮਜ਼ਦੂਰਾਂ ਦੀ ਦਿਹਾੜੀ 250, 300 ਕਿਉਂ? ਨਰੇਗਾ ਮਜ਼ਦੂਰੀ ਰੋਜ਼ਗਾਰ ਗਰੰਟੀ ਯੋਜਨਾ 20 ਸਾਲਾਂ ਦੇ ਵਿੱਚ 365 ਦਿਨਾਂ ਦੀ ਕਿਉਂ ਨਹੀਂ ਹੋਈ? 100 ਦਿਨਾਂ ਦਾ ਤਾਂ ਆਟਾ ਮਿਲ ਗਿਆ ਤੇ 265 ਦਿਨ ਦਾ ਮਜ਼ਦੂਰ ਕਿਆ ਛਾਣ ਬੂਰਾ ਖਾਵੇ? ਕਿਉਂਕਿ ਇਹਨਾਂ ਬਾਹਰੀ ਆਏ ਉਮੀਦਵਾਰਾਂ ਨੇ ਕਦੇ ਵੀ ਇਸ ਇਲਾਕੇ ਦੀ ਗੱਲ ਨਹੀਂ ਚੁੱਕੀ, ਕਦੇ ਵੀ। ਕੋਈ ਇੱਕ ਹੀ ਘਟਨਾ ਯਾਦ ਕਰਾ ਕੇ ਦੱਸੋ ਲੋਕ ਸਭਾ ਵਾਲਿਓ ਕਿ ਰਵਨੀਤ ਬਿੱਟੂ ਜਿਹੜਾ ਆ ਕੋਈ ਪਾਰਲੀਮੈਂਟ 'ਚ ਪੰਜਾਬ ਦੇ ਤੁਹਾਡੀ ਲੋਕ ਸਭਾ ਦੇ ਹੱਕ 'ਚ ਬੋਲਿਆ ਹੋਵੇ। ਪ੍ਰੇਮ ਸਿੰਘ ਚੰਦੂਮਾਜਰੇ ਦੀ ਕੋਈ ਇੱਕ ਗੱਲ ਗਿਣਾ ਦਿਓ ਕਿ ਪ੍ਰੇਮ ਸਿੰਘ ਚੰਦੂਮਾਜਰਾ ਇਸ ਲੋਕ ਸਭਾ ਦੇ ਹੱਕ ਵਿੱਚ ਕਦੇ ਪਾਰਲੀਮੈਂਟ 'ਚ ਬੋਲਿਆ ਹੋਵੇ। ਮਨੀਸ਼ ਤਿਵਾੜੀ ਜੀ ਦੀ ਕੋਈ ਇੱਕ ਗੱਲ ਗਿਣਾ ਦਿਓ ਜਿਹੜਾ ਲੋਕ ਸਭਾ ਦੇ ਹੱਕ 'ਚ ਬੋਲਿਆ ਹੋਵੇ। ਜਦ ਇਹਨਾਂ ਨੇ ਹੱਕ 'ਚ ਬੋਲਣਾ ਹੀ ਨਹੀਂ, ਤੇ ਲੋਕੋ ਤੁਹਾਨੂੰ ਵੀ, ਲੋਕ ਸਭਾ ਦੇ ਮੇਰੇ ਸੂਝਵਾਨ ਵੋਟਰੋ, ਤੁਹਾਨੂੰ ਵੀ ਨਾਅਰਾ ਲਾਣਾ ਚਾਹੀਦਾ ਕਿ ਬਾਹਰੀ ਇਲਾਕਿਆਂ ਵਾਲੇ ਭਜਾਓ, ਆਪਣੇ ਇਲਾਕੇ ਦਾ ਬਣਾਓ। ਭੈਣ ਮਾਇਆਵਤੀ ਜੀ ਨੇ ਅਸ਼ੀਰਵਾਦ ਦਿੱਤਾ। ਪਿਛਲੀ ਵਾਰ 1.5 ਲੱਖ ਵੋਟ ਪਈ ਸੀ ਇੱਥੋਂ। ਰਹਿੰਦੀ ਆ, ਖਰੜ ਮੇਰੀ ਭੂਆ ਦਾ ਆ, ਇਹ ਸਾਰਾ ਇਲਾਕਾ ਮੇਰਾ ਆ ਜੀ। ਜਦੋਂ ਸਾਰਾ ਇਲਾਕਾ ਮੇਰਾ, ਤਾਂ ਇਲਾਕੇ ਵਾਲਿਆਂ ਨੂੰ ਮੇਰੀ ਬੇਨਤੀ ਆ, ਅਪੀਲ ਹੈ, ਜੇ 1.5 ਲੱਖ ਵੋਟ ਹਾਥੀ ਮਾੜੇ ਹਾਲਾਤਾਂ 'ਚ ਕੱਢ ਸਕਦਾ, ਅੱਜ ਤਾਂ ਹਾਲਾਤ ਹੀ ਬੜੇ ਚੰਗੇ ਆ, ਅੱਜ ਤੇ ਠਾਹ ਠਾਹ ਵੋਟਾਂ ਪੈ ਰਹੀਆਂ। ਮੈਂ ਚਾਹੁੰਦਾ ਆ ਇਸ ਵਾਰੀ ਵੋਟ ਪਾਓ, ਆਪਣੇ ਇਲਾਕੇ ਵਾਲੇ ਨੂੰ ਬਣਾਓ ਤੇ ਬਾਹਰੀ ਭਜਾਓ।
ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਆ ਜੀ, ਹਜੇ ਤੱਕ ਅਨੰਦਪੁਰ ਸਾਹਿਬ ਹਲਕੇ ਦਾ ਜਿਹੜਾ ਵਿਕਾਸ ਆ, ਉਹ ਤੁਸੀਂ ਦੇਖ ਹੀ ਰਹੇ ਹੋ। ਸਭ ਤੋਂ ਪਛੜਿਆ ਹੋਇਆ ਇਲਾਕਾ ਜੇਕਰ ਕਹਿ ਲਈਏ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਸ਼ਹਿਰ ਖਾਲਸੇ ਦੀ ਜਨਮ ਭੂਮੀ ਆ, ਇੱਕ ਬਾਟੇ ਦੀ ਧਰਤੀ ਆ, ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਧਰਤੀ ਆ, ਪੰਜਾਂ ਪਿਆਰਿਆਂ ਦੀ ਧਰਤੀ ਆ, ਤੇ ਇੱਕੋ ਹੀ ਸੜਕ ਚਾਰ ਮਾਰਗੀ ਆ। ਜਦੋਂ ਅਸੀਂ ਬੰਗਾ, ਗੜ੍ਹਸ਼ੰਕਰ, ਉਹ ਸਾਰਾ ਹੀ ਦੁਆਬਾ ਮਾਝਾ ਆਉਂਦਾ ਆ, ਟੁੱਟੀਆਂ ਸੜਕਾਂ ਤੋਂ ਆਉਂਦਾ ਆ ਜੀ ਦਸ਼ਮੇਸ਼ ਪਿਤਾ ਦੇ ਦਰ ਤੇ। ਉੱਥੇ ਨਾਲੇ ਹੀ 40 ਕਿਲੋਮੀਟਰ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਧਰਤੀ ਆ ਖੁਰਾਲਗੜ੍ਹ ਸਾਹਿਬ। ਟੁੱਟੀਆਂ ਸੜਕਾਂ, ਐਡੇ ਐਡੇ ਟੋਏ ਆ ਜੀ। ਕੱਲ੍ਹ ਮੈਂ ਰੋਡ ਸ਼ੋਅ ਕੱਢਿਆ। ਕਿਉਂ ਬਈ? ਗੁਰੂ ਰਵਿਦਾਸ ਮਹਾਰਾਜ ਦੇ ਦਰ ਨੂੰ ਜਾਂਦੀ ਸੜਕ, ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਸੜਕ, ਉਹ ਲੋਕ ਆਪ ਲੱਗੇ ਹੋਏ ਆ ਕਾਰ ਸੇਵਾ ਚਲਾ ਕੇ ਪਿਛਲੇ 6 ਮਹੀਨਿਆਂ ਤੋਂ। ਕਿਉਂ ਨਹੀਂ ਬਣਿਆ? ਇਹ ਪੰਥ ਦੇ ਠੇਕੇਦਾਰ ਕਹਿੰਦੇ ਸੀ ਰਾਜ ਨਹੀਂ ਸੇਵਾ। ਇਹ ਜਦੋਂ ਚੰਡੀਗੜ੍ਹ ਨੂੰ ਸੜਕਾਂ ਜਾਂਦੀਆਂ ਚਕਾ ਚੱਕ, ਸ਼ਿਮਲੇ ਨੂੰ ਜਾਂਦੀਆਂ ਸੜਕਾਂ ਚਕਾ ਚੱਕ, ਮਨਾਲੀ ਨੂੰ ਜਾਂਦੀਆਂ ਸੜਕਾਂ ਚਕਾ ਚੱਕ, ਬਈ ਗੁਰੂਆਂ ਦੇ ਦਰ ਨੂੰ ਜਾਂਦੀਆਂ ਸੜਕਾਂ ਜਿਹੜੀਆਂ ਉਹ ਚਕਾ ਚੱਕ ਕਿਉਂ ਨਹੀਂ ਬਈ? ਲੁੱਚਪੁਣਾ ਕਰਨ ਲਈ, ਪਿਕਨਿਕਾਂ ਕਰਨ ਲਈ, ਮੌਜ ਮੇਲਿਆਂ ਲਈ ਸੜਕਾਂ ਚਕਾ ਚੱਕ। ਜਿਨ੍ਹਾਂ ਗੁਰੂਆਂ ਦੀਆਂ ਸਿੱਖਿਆਵਾਂ ਲੈ ਕੇ ਧੀਆਂ ਪੁੱਤਾਂ ਨੇ ਭਗਤ ਦਾਤੇ ਸੂਰਮੇ ਬਣਨਾ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਤੇ ਜਿੱਥੋਂ ਬਾਣੀਆਂ ਕਹਾਣੀਆਂ ਜੰਮਦੀਆਂ, ਉਹਨਾਂ ਦਰਾਂ ਨੂੰ ਜਾਂਦੀਆਂ ਸੜਕਾਂ ਕਿਉਂ ਨਹੀਂ ਚਾਰ ਮਾਰਗੀ? ਇਸ ਕਰਕੇ ਇਹ ਜੇ ਕੋਈ ਕੰਮ ਕਰਾ ਸਕਦਾ ਇਹਨਾਂ ਗੁਰੂਆਂ ਦੇ ਦਰਾਂ ਨੂੰ, ਤਿੰਨਾਂ ਤਖਤਾਂ ਨੂੰ ਕੋਈ ਜੋੜ ਸਕਦਾ, ਗੁਰੂ ਰਵਿਦਾਸ ਮਹਾਰਾਜ ਦੇ ਦਰ ਨੂੰ ਕੋਈ ਵਧੀਆ ਸੜਕਾਂ ਬਣਾ ਸਕਦਾ, ਤਾਂ ਮਜ਼ਦੂਰ ਦਾ ਪੁੱਤ ਖੜ੍ਹਾ ਤੁਹਾਡੇ 'ਚ।
ਕੇਜਰੀਵਾਲ ਸਾਹਿਬ ਪੰਜਾਬ ਜਾ ਕੇ ਕਾਂਗਰਸ ਨੂੰ ਗਾਲਾਂ ਕੱਢਦੇ ਆ ਤੇ ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਦੇ ਹੱਕ ਦੇ ਵਿੱਚ ਵੋਟਾਂ ਮੰਗਦੇ ਆ। ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, 3 ਕਰੋੜ ਪੰਜਾਬੀਆਂ ਨੂੰ ਅੱਜ ਜੇ ਇਤਿਹਾਸ ਲਿਖਿਆ ਜਾਣਾ ਆ ਕਿ 3 ਕਰੋੜ ਪੰਜਾਬੀਆਂ ਨੂੰ ਇੱਕੋ ਹੀ ਵੇਲੇ ਠੋਕ ਕੇ ਕਿਹਨੇ ਬਣਾਇਆ, ਠੋਕ ਕੇ ਕਿਹਨੇ ਬਣਾਇਆ, ਤਾਂ ਉੱਤਰ ਆਣਾ ਕੇਜਰੀਵਾਲ। 100 ਸਾਲ ਬਾਅਦ ਵੀ, 20 ਸਾਲ ਬਾਅਦ ਇਹ ਕਿਤਾਬਾਂ 'ਚ ਸਵਾਲ ਆਇਆ ਕਰਨਾ ਕਿ ਉਹ ਸਾਲ ਦੱਸੋ ਜਿਸ ਸਾਲ ਠੋਕ ਕੇ ਪੰਜਾਬੀਆਂ ਦਾ ਮੌਜੂ ਬਣਾਇਆ ਗਿਆ, ਤਾਂ 2022 ਲਿਖਿਆ ਜਾਇਆ ਕਰਨਾ, ਕੇਜਰੀਵਾਲ ਨੇ ਬਣਾਇਆ। ਅੱਜ ਇਹ ਫੇਰ ਬਣਾ ਰਹੇ ਆ। ਮੈਂ ਕਹਿੰਦਾ ਅੱਜ ਪੰਜਾਬ ਦੇ ਲੋਕ ਸਭਾ ਅਨੰਦਪੁਰ ਸਾਹਿਬ ਦੇ ਲੋਕ ਫੈਸਲਾ ਕਰਨ ਕਿ ਕਾਂਗਰਸ ਔਰ ਝਾੜੂ, ਇਹਨਾਂ ਦੋਹਾਂ ਦਾ ਹੀ ਜੇ ਕੋਈ ਮਲੀਆਮੇਟ ਕਰ ਸਕਦਾ ਆ ਤਾਂ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ ਕਰ ਸਕਦਾ ਆ। ਜੇ ਦਸ਼ਮੇਸ਼ ਪਿਤਾ ਗਰੀਬ ਸਿੱਖ ਦੇ ਸਿਰ ਤੇ ਕਲਗੀ ਲਾ ਸਕਦੇ ਆ ਔਰ ਗੱਠਾਂ ਨਹੀਂ ਭੰਨਦੇ, ਗਿਣਤੀਆਂ ਮਿਣਤੀਆਂ ਨਹੀਂ ਕਰਦੇ, ਤੇ ਤੁਸੀਂ ਵੋਟ ਦਾ ਅਚਾਰ ਪਾਉਣਾ ਹੀ? ਪਾਓ ਆਪਣੇ ਧੀ ਪੁੱਤ ਨੂੰ ਵੋਟ, ਪਾਓ ਦਸ਼ਮੇਸ਼ ਪਿਤਾ ਦੇ ਗਰੀਬ ਸਿੱਖ ਨੂੰ ਵੋਟ। ਮੈਂ ਅਪੀਲ ਕਰਦਾ ਹੱਥ ਜੋੜ ਕੇ, ਸਿਰ ਝੁਕਾ ਕੇ, ਉਹ ਪਿਤਾ ਦੀ ਤਾਂ ਨਕਲ ਮਾਰ ਲਈਏ। ਧੰਨਵਾਦ ਜੀ, thank you.